ਚ ਇੱਥੇ ਉਪਸਥਿਤ ਹਲਕਾ ਦੱਖਣੀ ਦੇ ਬਹੁਤ ਵੱਡੀ ਗਿਣਤੀ 'ਚ ਇਹ ਠਾਠਾਂ ਮਾਰਦਾ ਇਕੱਠ, ਮੇਰੀ ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਸਤਿਕਾਰਯੋਗ ਮਾਵਾਂ, ਭੈਣਾਂ, ਨੌਜਵਾਨ ਵੀਰੋ, ਹਲਕਾ ਦੱਖਣੀ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ, ਮੋਅੱਜ਼ਜ਼ ਸ਼ਖਸੀਅਤਾਂ,
ਆਫਿਸ ਉਹਨਾਂ ਨੇ ਚਾਲੂ ਕਰਨਾ,
ਰਿਕਾਰਡ ਹੁੰਦਾ ਨਾ, ਪੂਰਾ ਰਿਕਾਰਡ।
ਹਾਂ, ਰਿਕਾਰਡ।
ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਈਏ, ਫਤਿਹ ਦਾ ਜਵਾਬ ਫਤਿਹ 'ਚ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਿੱਥੇ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਨਤਮਸਤਕ ਹੋ ਕੇ ਇੱਕ ਜੈਕਾਰਾ ਤੁਹਾਡੀ ਅੱਜ ਠਾਠਾਂ ਮਾਰਦੇ
ਹੋ ਗਿਆ, ਹੋ ਗਿਆ। ਰਿਕਾਰਡਿੰਗ ਕੰਟੀਨਿਊ ਕਰ ਦੀ।
ਲਾਉਣ ਲੱਗਿਆ, ਗੱਜ ਵੱਜ ਕੇ ਉਹਦਾ ਜਵਾਬ ਦਿਓ। ਬੋਲੇ ਸੋ ਨਿਹਾਲ। ਉਹ ਮਗਰ ਤੱਕ ਹੱਥ ਖੜੇ ਕਰ ਦਿਓ ਜੀ, ਜੈਕਾਰੇ ਦਾ ਜਵਾਬ ਜੈਕਾਰੇ 'ਚ ਆਵੇ। ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਅੱਜ ਇਸ ਇਕੱਠ ਨੇ ਕਈਆਂ ਦੇ ਫਿਊਜ਼ ਉਡਾ ਦੇਣੇ। ਕਿ ਮੈਂ ਤੁਹਾਨੂੰ ਦੱਸਾਂ, ਚਾਹੇ ਫਿਊਜ਼ ਬਕਸਾ ਵੀ ਬਦਲ ਲਿਓ, ਗੱਲ ਨਹੀਂ ਬਣਦੀ। ਉਹ ਇਹਨਾਂ ਦੇ ਕਰਕੇ ਹੀ ਸੀ ਸਾਰਾ ਕੁਝ। हम रुलते फिरते कोई बात ना पूछता, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਲੋਕਾਂ ਨੂੰ, ਕਈਆਂ ਨੂੰ ਭੁਲੇਖੇ ਪੈ ਜਾਂਦੇ ਨੇ ਕਿ ਮੈਂ, ਮੈਂ, ਮੈਂ ਹੀ ਸਭ ਕੁਝ ਹਾਂ। ਓਏ, ਬਣਾਉਣ ਵਾਲੇ ਵੀ ਇਹ ਤੇ ਢਾਉਣ ਵਾਲੇ ਵੀ। ਇਹਨਾਂ ਦੀ ਇੱਜ਼ਤ, ਮਾਨ, ਸਤਿਕਾਰ ਔਰ ਵਿਚਾਰਧਾਰਾ, ਸਾਧ ਸੰਗਤ ਜੀ, ਉਹ ਹਵਾ ਦੇ ਬੁੱਲੇ ਨਾਲ ਜਿਹੜਾ ਉੱਡ ਜਾਵੇ ਨਾ, ਉਹਦਾ ਨਾ ਅੱਜ ਮੁੱਲ ਪਿਆ, ਨਾ ਕਦੇ ਕੱਲ੍ਹ ਪੈਣਾ। ਜਿਹਦੀ ਵਿਚਾਰਧਾਰਾ ਕੋਈ ਨਹੀਂ, ਜਿਹਦੀ ਸੋਚ ਕੋਈ ਨਹੀਂ, ਔਰ ਇਹ ਪੰਜਾਬ ਦੀ ਸ਼ਹੀਦਾਂ ਦੀ ਇਹ ਜ਼ਰਖੇਜ਼ ਧਰਤੀ, ਇਸ ਧਰਤੀ ਨੇ ਕਦੇ ਮੌਕਾ ਪ੍ਰਸਤਾਂ ਨੂੰ, ਧੋਖੇਬਾਜ਼ਾਂ ਨੂੰ, ਸਰਕਾਰਾਂ ਅੱਗੇ ਝੁਕਣ ਵਾਲਿਆਂ ਨੂੰ, ਧੌਣ ਨੀਵੀਂ ਕਰਨ ਵਾਲਿਆਂ ਨੂੰ ਇਸ ਧਰਤੀ ਨੇ ਕਦੇ ਮਾਫ ਨਹੀਂ ਕੀਤਾ। ਲੋਕ ਆਉਣਗੇ, ਲੋਕ ਆਉਣਗੇ, ਲੋਕ ਚਲੇ ਜਾਣਗੇ, ਮਗਰ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਰਹੂ ਕਿ ਜਿਹੜਾ ਡਟ ਗਿਆ, ਜਿਹੜਾ ਖਲੋ ਗਿਆ, ਜਿਹੜਾ ਤਗੜਾ ਹੋ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰ ਗਿਆ, ਸਾਧ ਸੰਗਤ ਜੀ, ਉਹਦਾ ਅੱਜ ਵੀ ਮੁੱਲ ਪਿਆ, ਉਹਦਾ ਕੱਲ੍ਹ ਵੀ ਮੁੱਲ ਪਊਗਾ। ਇਸ ਲਈ ਸਾਧ ਸੰਗਤ ਜੀ, ਅੱਜ ਆਪਾਂ ਇਸ ਲਈ ਇਕੱਠੇ ਹੋਏ ਹਾਂ। ਵੇਖੋ, ਦੇਸ਼ 'ਚ ਸਰਕਾਰਾਂ ਦੋ ਚੱਲਦੀਆਂ ਨੇ, ਚਾਹੇ ਸੂਬੇ ਦੀ ਸਰਕਾਰ ਚੱਲਦੀ ਹੈ, ਉਹਦੀ ਵੋਟ ਪਾਉਂਦੇ ਆ, ਤੇ ਚਾਹੇ ਅਸੀਂ ਦੇਸ਼ ਦੀ ਸਰਕਾਰ ਚੁਣਨ ਵਾਸਤੇ ਵੋਟ ਪਾਉਂਦੇ। ਔਰ ਜਿੰਨਾ ਵੀ ਪੈਸਾ ਕਿਸੇ ਸੂਬੇ 'ਚ ਆਉਂਦਾ, ਉਹ ਜਾਂ ਸੂਬੇ ਦੀ ਸਰਕਾਰ ਉਹ ਤੋਂ ਖਰਚ ਕਰਦੀ ਹੈ, ਚਾਹੇ ਦੇਸ਼ ਦੀ ਸਰਕਾਰ ਉਹ ਖਰਚ ਕਰਦੀ ਹੈ। ਅੱਜ ਜੇ ਇਕੱਤਰਤਾ ਇਹ ਹਾਜ਼ਰੀਨ ਇਸ ਲਈ ਇਕੱਠੀ ਹੋਈ ਹੈ ਕਿ ਅਸੀਂ ਆਪ ਦਾ ਵਕੀਲ ਦਿੱਲੀ 'ਚ ਕਿਹੋ ਜਿਹਾ ਨੁਮਾਇੰਦਾ ਚੁਣ ਕੇ ਭੇਜਣਾ, ਅਸੀਂ ਦਿੱਲੀ 'ਚ ਸਰਕਾਰ ਕਿਹਦੀ ਬਣਾਉਣਾ ਚਾਹੁੰਦੇ।